ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਸਾਜਿਆ। ਇਸ ਖਾਲਸੇ ਪੰਥ ਦੀ ਇੱਕ ਦਾਸਤਾਨ ਤੁਹਾਡੇ ਨਾਲ ਕਹਿਣ ਲੱਗਾ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਨਜ਼ਦੀਕ ਹੈ ਸ਼੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਪਹਿਲਾ ਸ਼ਬਦ ਤੇ ਸਾਨੂੰ ਇਹ ਸਮਝਣਾ ਪਵੇਗਾ, ਇਹਦਾ ਨਾਮ ਸਾਬੋ ਕੀ ਤਲਵੰਡੀ ਕਿਉਂ ਪਿਆ, ਕੀ ਕਾਰਨ ਹਨ। ਮੈਂ ਇਸ ਨੂੰ ਥੋੜਾ ਜਿਹਾ ਡੀਪਲੀ ਤੁਹਾਡੇ ਨਾਲ ਸਾਂਝਾ ਕਰ ਦੇਵਾਂ। ਤਲ ਦਾ ਭਾਵ ਹੁੰਦਾ ਹੈ ਜ਼ਮੀਨ ਤੇ ਵੰਡੀ ਦਾ ਭਾਵ ਹੁੰਦਾ ਜਿਸ ਦੀ ਵੰਡ ਵਿੱਚ ਆ ਜਾਵੇ। ਜਿਵੇਂ ਰਾਏ ਭੋਏ ਦੇ ਹਿੱਸੇ ਜਿਹੜੀ ਜ਼ਮੀਨ ਆਈ, ਉਹਨੂੰ ਰਾਏ ਭੋਏ ਦੀ ਤਲਵੰਡੀ ਕਿਹਾ ਗਿਆ। ਸਾਡੇ ਮਾਝੇ ਵਿੱਚ ਤਲਵੰਡੀ ਸੋਭਾ ਸਿੰਘ, ਤਲਵੰਡੀ ਬੁੱਧ ਸਿੰਘ ਆਦਿਕ ਤਲਵੰਡੀਆਂ ਨੇ। ਉਹ ਜੇ ਜੇ ਦੇ ਹਿੱਸੇ ਜ਼ਮੀਨ ਆਉਂਦੀ ਗਈ, ਉਹਨਾਂ ਦਾ ਨਾਮ ਲੱਗਦਾ ਗਿਆ। ਪਰ ਸਾਬੋ ਕੌਣ ਹੋਇਆ? ਇਸ ਨੂੰ ਜ਼ਮੀਨ ਮਿਲੀ ਤੇ ਇਹਦੇ ਪਰਿਵਾਰ ਵਿੱਚੋਂ ਅੱਗੇ ਕੌਣ ਕੌਣ ਹੋਇਆ? ਇਹਨਾਂ ਦਾ ਵਡੇਰਾ ਹੋਇਆ ਜੈਸਲ ਭੱਟੀ। ਜੈਸਲ ਭੱਟੀ ਦੇ ਪਰਿਵਾਰ ਵਿੱਚ ਹੋਇਆ ਖੀਵਾ ਰਾਓ। ਖੀਵਾ ਰਾਓ ਦਾ ਸਾਧੂ ਰਾਓ, ਸਾਧੂ ਰਾਓ ਦਾ ਚੌਧਰੀ ਹਮੀਰ, ਚੌਧਰੀ ਹਮੀਰ ਦਾ ਚੌਧਰੀ ਬਰਾੜ, ਚੌਧਰੀ ਬਰਾੜ ਦਾ ਪੌੜ, ਪੌੜ ਦਾ ਵੈਰਸੀ, ਵੈਰਸੀ ਦਾ ਕੇਨ, ਕੇਨ ਦਾ ਹੱਲੜ ਤੇ ਹੱਲੜ ਦਾ ਪੁੱਤਰ ਹੋਇਆ ਸਾਬੋ। ਜਿਹਦੇ ਹਿੱਸੇ ਜ਼ਮੀਨ ਆਈ ਤੇ ਉਹਦੇ ਨਾਮ ਤੇ ਪ੍ਰਚਲਿਤ ਹੋ ਗਈ ਸਾਬੋ ਕੀ ਤਲਵੰਡੀ। ਸਾਬੋ ਦਾ ਪੁੱਤਰ ਹੋਇਆ ਮਾਂਗੋ, ਮਾਂਗੋ ਦਾ ਸੱਤੋ, ਸੱਤੋ ਦਾ ਭੋਲ, ਭੋਲ ਦਾ ਸਾਧੂ, ਸਾਧੂ ਦਾ ਰਜਾਦਾ, ਰਜਾਦੇ ਦਾ ਆਕਲ, ਆਕਲ ਦਾ ਸਲੇਮ ਸ਼ਾਹ ਤੇ ਸਲੇਮ ਸ਼ਾਹ ਦਾ ਪੁੱਤਰ ਹੋਇਆ ਚੌਧਰੀ ਡੱਲਾ। ਜਿਸ ਚੌਧਰੀ ਡੱਲੇ ਨੇ ਅੰਮ੍ਰਿਤ ਛਕਿਆ ਤੇ ਉਸ ਨੂੰ ਸਰਦਾਰ ਡੱਲ ਸਿੰਘ ਕਿਹਾ ਜਾਣ ਲੱਗਾ ਸਿੱਖ ਧਰਮ ਦੇ ਵਿੱਚ। ਅੱਜ ਸਿੱਖ ਕੌਮ ਉਹਦਾ ਨਾਮ ਬੜੇ ਅਦਬ ਨਾਲ ਲੈਂਦੀ ਹੈ। ਦਸਮ ਪਾਤਸ਼ਾਹ ਉਸ ਸਾਬੋ ਕੀ ਤਲਵੰਡੀ ਤੇ ਪਾਵਨ ਸਥਾਨ ਤੇ ਬਿਰਾਜੇ ਹੋਏ ਨੇ। ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਲਿਖਾਈ ਜਾ ਰਹੀ ਹੈ। ਜਿਹੜਾ ਸੰਪੂਰਨਤਾ ਦਿਵਸ ਪਰਸੋਂ ਮਨਾਇਆ ਗਿਆ ਨਾ, ਸਾਬੋ ਕੀ ਤਲਵੰਡੀ ਮਨਾਇਆ, ਤੁਹਾਡੇ ਵਿੱਚੋਂ ਕੋਈ ਗੁਰਮੁਖ ਪਿਆਰਾ ਸ਼ਾਇਦ ਗਿਆ ਹੋਵੇ ਜਾਂ ਕਿਸੇ ਸੁਣਿਆ ਹੋਵੇ। ਉਹ ਕਿਉਂ ਮਨਾਇਆ ਗਿਆ? ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸੰਬੰਧੀ ਤਿੰਨ ਦਿਹਾੜੇ ਬੜੇ ਪ੍ਰਚਲਿਤ ਨੇ। ਗੌਰ ਕਰਦੇ ਜਾਣਾ, ਸ਼ਾਇਦ ਆਪ ਜੀ ਵਾਸਤੇ ਕੋਈ ਨਵਾਂ ਵੀ ਹੋਵੇ, ਪਰ ਧਿਆਨ ਕਰਕੇ ਸੁਣਦੇ ਜਾਣਾ। ਇੱਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਈਆਂ ਥਾਵਾਂ ਤੇ ਕੱਲ ਮਨਾਇਆ ਜਾਣਾ, ਕਈਆਂ ਥਾਵਾਂ ਤੇ 4 ਸਤੰਬਰ ਨੂੰ ਮਨਾਇਆ ਜਾਣਾ, ਵੱਖ-ਵੱਖ ਡੇਟਾਂ ਤੇ ਹੈ, ਖੈਰ ਵੱਖਰਾ ਵਿਸ਼ਾ ਹੈ। ਇੱਕ ਹੈ ਪਹਿਲਾ ਪ੍ਰਕਾਸ਼ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਪੰਚਮ ਪਾਤਸ਼ਾਹ ਨੇ ਆਦ ਬੀੜ ਦਾ ਪ੍ਰਕਾਸ਼ ਕਰਵਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਗ੍ਰੰਥੀ ਸਜਾ ਕੇ ਪਹਿਲਾ ਮੁੱਖ ਵਾਕ ਲਿਆ, ਜਿੱਥੇ ਮੁੱਖ ਵਾਕ ਆਇਆ ਸੂਈ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਹੈ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦੇ ਸੰਬੰਧੀ। ਦੂਜਾ, ਜਦੋਂ ਦਸਮ ਪਾਤਸ਼ਾਹ ਨੇ ਸੰਪੂਰਨਤਾ ਕਰਵਾਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪਹਿਲਾਂ ਨਾ ਇਹ ਬਾਣੀ ਦੇ ਵਿੱਚ ਕੋਈ ਥੋੜਾ ਜਿਹਾ ਜਿਹੜੀ ਨੌਵੇਂ ਪਾਤਸ਼ਾਹ ਦੀ ਬਾਣੀ ਉਹ ਅੰਕਿਤ ਨਹੀਂ ਸੀ। ਪੰਚਮ ਪਾਤਸ਼ਾਹ ਨੇ 15 ਭਗਤਾਂ ਦੀ, ਭਗਤ ਸੂਰਦਾਸ ਜੀ, ਸੈਣ ਜੀ, ਸੱਦਾ ਜੀ, ਕਬੀਰ ਜੀ, ਜੈਦੇਵ ਜੀ, ਤਰਲੋਚਨ ਜੀ, ਧੰਨਾ ਜੀ, ਨਾਮਦੇਵ ਜੀ, ਪੀਪਾ ਜੀ, ਪਰਮਾਨੰਦ ਜੀ, ਫਰੀਦ ਜੀ, ਬੇਣੀ ਜੀ, ਰਾਮਾਨੰਦ ਜੀ, ਰਵਿਦਾਸ ਜੀ, 11 ਭੱਟਾਂ ਦੀ ਬਾਣੀ, ਭੱਟ ਸੱਲ ਜੀ, ਹਰਬੰਸ ਜੀ, ਕਲਸਾਰ ਜੀ, ਕੀਰਤ ਜੀ, ਗਜੰਦ ਜੀ, ਜਲਪ ਜੀ, ਨਲ ਜੀ, ਬਲ ਜੀ, ਭਲ ਜੀ, ਭਿੱਖਾ ਜੀ, ਮਥੁਰਾ ਜੀ, ਚਾਰ ਗੁਰਸਿੱਖਾਂ ਦੀ ਬਾਣੀ ਬਾਬਾ ਸੱਤਾ ਜੀ, ਸੁੰਦਰ ਜੀ, ਬਲਵੰਡ ਜੀ, ਭਾਈ ਮਰਦਾਨਾ ਜੀ ਦੇ ਨਾਂ ਸਿਰਲੇਖ ਹੇਠ ਤਿੰਨ ਸ਼ਬਦ, ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਅਤੇ 30 ਰਾਗਾਂ ਦੇ ਵਿੱਚ ਪੰਚਮ ਪਾਤਸ਼ਾਹ ਨੇ ਬਾਣੀ ਦਰਜ ਕਰਵਾਈ। ਸ੍ਰੀ ਰਾਗ ਮਾਝ, ਗੌੜੀ, ਆਸਾ, ਗੁਜਰੀ, ਦੇਵ ਗੰਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਸਰੀ, ਟੋਡੀ, ਬੈਰਾੜੀ, ਤਿਲੰਗ, ਸੂਹੀ, ਬਿਲਾਵਲ, ਗੋਂਡ, ਰਾਮਕਲੀ, ਨਟ ਨਰਾਇਣ, ਮਾਲੀ, ਗੋੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ। ਤੇ ਦਸਮ ਪਾਤਸ਼ਾਹ ਨੇ ਇਹ ਪੰਚਮ ਪਾਤਸ਼ਾਹ ਤੋਂ ਬਾਅਦ ਨੌਵੇਂ ਪਾਤਸ਼ਾਹ ਦਾ ਰਾਗ ਜੈਜਾਵੰਤੀ ਕਤਵੀਆਂ ਰਾਗ ਇੱਥੇ ਦਮਦਮਾ ਸਾਹਿਬ ਦਰਜ ਕਰਵਾਇਆ, ਜਿਹੜਾ 29 ਤਰੀਕ ਨੂੰ ਦਿਹਾੜਾ ਮਨਾਇਆ ਗਿਆ ਔਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰਵਾਈ ਗਈ। ਇਹ ਦੂਸਰਾ ਦਿਹਾੜਾ ਸਿੱਖ ਕੌਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧੀ ਸੰਪੂਰਨਤਾ ਦਿਵਸ ਮਨਾਇਆ ਜਾਂਦਾ ਹੈ। ਤੀਸਰਾ, ਜਦੋਂ ਦਸਮ ਪਾਤਸ਼ਾਹ ਨੇ ਨੰਦੇੜ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ, ਗੁਰੂ ਦੀ ਪਦਵੀ ਦੇ ਕੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਸਤਕਾਰ ਜਿਹੜਾ ਅਲੱਗ ਹੋ ਗਿਆ ਕਿ ਦਸਾਂ ਪਾਤਸ਼ਾਹੀਆਂ ਤੋਂ ਬਾਅਦ ਸਿੱਖ ਧਰਮ ਜਿਹੜਾ ਹੈ, ਸਿੱਖ ਕੌਮ ਹੈ, ਇਹ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕੇਗੀ। ਦਮਦਮਾ ਸਾਹਿਬ ਦੀ ਧਰਤੀ ਤੋਂ ਵੱਡੇ ਕਾਰਜ ਕਰਕੇ ਦਸਮ ਪਾਤਸ਼ਾਹ ਜਾ ਪਹੁੰਚੇ ਪੰਚਵਟੀ ਦੇ ਮੈਦਾਨਾਂ ਵਿੱਚ। ਪੰਚਵਟੀ ਦਾ ਮੈਦਾਨ ਇਹਨੂੰ ਕਿਉਂ ਕਿਹਾ ਜਾਂਦਾ ਹੈ? ਅਕੋਰਡਿੰਗ ਟੂ ਡਾਕਟਰ GS, ਉਹ ਕਹਿੰਦੇ ਇੱਥੇ ਪੰਜ ਤਰ੍ਹਾਂ ਦੇ ਪਿੱਪਲ, ਬੋਹੜ, ਬਿੱਲ ਇਤਾਦਕ ਪੰਜ ਦਰਖਤ ਇੱਕੇ ਜਗ੍ਹਾ ਤੇ ਸਨ, ਜਿਸ ਕਰਕੇ ਇਸ ਦਾ ਨਾਮ ਪੰਚਵਟੀ ਦਾ ਮੈਦਾਨ ਪ੍ਰਚਲਿਤ ਹੋ ਗਿਆ। ਗੋਦਾਵਰੀ ਦਾ ਕੰਢਾ, ਇਤਿਹਾਸ ਤੁਹਾਡੇ ਸਮਝ ਪੈ ਗਿਆ ਹੋਵੇਗਾ, ਪਰ ਕੋਸ਼ਿਸ਼ ਕਰਾਂਗਾ ਇਹਦੇ ਵਿੱਚੋਂ ਆਂਟਰ ਪੱਤਰੇ ਤੁਹਾਡੇ ਨਾਲ ਸਾਂਝੇ ਕਰਦਾ ਜਾਵਾਂ। ਨੰਦੇੜ ਸਾਹਿਬ ਦੀ ਧਰਤੀ ਦੇ ਮਹਾਰਾਜ ਚਲੇ ਗਏ, ਜਿਹਦੇ ਡੇਰੇ ਗਏ ਉਹਦਾ ਨਾਮ ਸਾਨੂੰ ਪਤਾ ਹੈ ਕਿ ਕੌਣ ਹੈ। ਉਹਦਾ ਨਾਮ ਹੈ ਮਾਧੋ ਦਾਸ ਬੈਰਾਗੀ। ਮਾਧੋ ਦਾਸ ਦੇ ਡੇਰੇ ਵਿੱਚ ਦਸਮ ਪਾਤਸ਼ਾਹ ਜਾ ਪਹੁੰਚੇ। ਉਸ ਵਕਤ ਮਾਧੋ ਦਾਸ ਡੇਰੇ